ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੂਟਾ ਸਿੰਘ ਸ਼ਾਦ ਦੀ ਲਿਖੀ ਹੋਈ ਕਿਤਾਬ ਮੁੱਲ ਵਿਕਦਾ ਸੱਜਣਾ ਪੜ੍ਹਨ ਜਾ ਰਹੇ ਹਾਂ। ਸੰਨ ਉੱਨੀ ਸੌ ਅਠਤਾਲੀ ਦੀ ਗੱਲ ਹੈ। ਨਿੱਕਾ ਵਰ੍ਹਿਆਂ ਮਗਰੋਂ ਪਿੰਡ ਪਰਤਿਆ ਤਾਂ ਉਸ ਦੇ ਕੰਨਾਂ ਵਿੱਚ ਨੱਤੀਆਂ ਸਨ ਤੇ ਕਈ ਉਹਨਾਂ ਨੱਤੀਆਂ ਨੂੰ ਮੁੰਦਰਾਂ ਵੀ ਕਹਿੰਦੇ ਸਨ। ਉਹਨਾਂ ਵਿੱਚ ਕੱਚ ਦੇ ਰੰਗ-ਬਰੰਗੇ ਮਣਕੇ ਸਨ ਤੇ ਮਣਕਿਆਂ ਵਿੱਚੋਂ ਵੇਖਣ ਵਾਲੇ ਦਾ ਮੂੰਹ ਵੀ ਦਿਖਦਾ ਸੀ। ਮਣਕੇ ਤਾਰਿਆਂ ਵਾਂਗ ਹੱਸਦੇ ਤੇ ਤਰੇਲ ਤੁਪਕਿਆਂ ਵਾਂਗ ਡਲ੍ਹਕਦੇ ਸਨ, ਜਿਵੇਂ ਖਣੀ ਚੰਨ ਕਿਸੇ ਰੰਗ-ਬਰੰਗੇ ਤਾਰਿਆਂ ਦੀ ਮੁੱਠ ਜੜ ਦਿੱਤੀ ਸੀ। ਨਿੱਕਾ ਦੂਜੀ ਵਾਰ ਆਇਆ ਤਾਂ ਉਸ ਦੇ ਗਲ ਵਿੱਚ ਸੋਨੇ ਦਾ ਕੈਂਠਾ ਸੀ ਤੇ ਦੰਦਾਂ 'ਚ ਮੇਖਾਂ ਸਨ। ਇੱਕ ਦੰਦ ਉੱਪਰ ਸੋਨੇ ਦਾ ਪੋਪਲਾ ਚੜ੍ਹਿਆ ਹੋਇਆ ਸੀ। ਲੋਕ ਕਹਿੰਦੇ ਸਨ, ਨਿੱਕੇ ਨੇ ਅਸਲੀ ਦੰਦ ਪਟਾ ਕੇ ਸੋਨੇ ਦਾ ਜੜਾ ਲਿਆ ਸੀ। ਉਂਗਲਾਂ ਵਿੱਚ ਸੋਨੇ ਦੀਆਂ ਮੁੰਦਰਾਂ ਸਨ ਤੇ ਹੱਥ ਉੱਪਰ ਕਾਲੀ ਘੜੀ ਸੀ, ਜਿਸ ਦੀਆਂ ਨਿੱਕੀਆਂ-ਨਿੱਕੀਆਂ ਸੂਈਆਂ ਤੇ ਨੰਬਰ ਰਾਤ ਨੂੰ ਚਾਨਣ ਕਰਦੇ ਸਨ। ਪਿੰਡ ਵਿੱਚ ਗੱਲ ਤੁਰ ਪਈ। ਧੂੰਏਂ ਉੱਪਰ ਅੱਗ ਸੇਕਦਿਆਂ ਬੁੱਢਿਆਂ ਠੇਰਿਆਂ ਵਿੱਚ ਗਰਮ-ਗਰਮ ਤੇ ਧੂੰਏਂ ਵਾਂਗ ਧੁਖਦੀ-ਧੁਖਦੀ ਚਰਚਾ ਸੀ। ਔਰਤਾਂ ਤਾਂ ਮੂੰਹ ਜੋੜ-ਜੋੜ ਗੱਲਾਂ ਕਰ ਰਹੀਆਂ ਸਨ। ਨਿੱਕੇ ਨਿਆਣਿਆਂ ਨੇ ਨਿੱਕੇ ਦੇ ਬਾਰ ਮੂਹਰੇ ਭੀੜ ਲਾ ਰੱਖੀ ਸੀ। ਸੋਨੇ 'ਚ ਮੜ੍ਹੇ ਨਿੱਕੇ ਨੂੰ ਤੱਕ-ਤੱਕ ਨਿੱਕੇ ਨਿਆਣੇ ਖਿੜ-ਖਿੜ ਹੱਸਦੇ ਸਨ। "ਐਨਾ ਸੋਨਾ ਕਿੱਥੋਂ ਲਿਆ? ਸੋਨਾ ਨਾ ਕਿਤੇ, ਮੁਲੰਮਾ ਚੜ੍ਹਾਈ ਫਿਰਦਾ ਨੰਗ।" ਨਿੱਕੇ ਨਿਆਣੇ ਪੁੱਛਦੇ ਸਨ ਤੇ ਬੋਲ-ਕਬੋਲ ਵੀ ਕਰਦੇ ਸਨ। ਨਿੱਕਾ ਮਾਪਿਆਂ ਵੱਲੋਂ ਖਾਕੀ ਨੰਗ ਸੀ। ਮਾਪੇ ਬੱਕਰੀਆਂ ਚਾਰਦੇ ਸਨ। ਮਾਪੇ ਬੱਕਰੀਆਂ ਚਾਰਦੇ ਮਰ ਗਏ, ਪਰ ਨਿੱਕੇ ਨੇ ਨਾ ਬੱਕਰੀਆਂ ਮਗਰ ਫੜੀ-ਫੜੀ ਕਰਦਿਆਂ ਲੱਤਾਂ ਕਢਾਈਆਂ, ਨਾ ਖੁੱਚਾਂ ਕਮਜ਼ੋਰ ਕੀਤੀਆਂ, ਸਗੋਂ ਫ਼ਰੀਦਕੋਟ ਮਹਾਰਾਜੇ ਦੀ ਫ਼ੌਜ ਵਿੱਚ ਭਰਤੀ ਹੋ ਗਿਆ। "ਮੈਂ ਸ਼ਰਤ ਕਰਦਾਂ, ਜੇ ਸਿਉਣਾ ਹੋਵੇ।" "ਸਿਉਣਾ ਤਾਂ ਬਹੁਤ ਈ ਮਹਿੰਗਾ। ਸਿਉਣਾ ਤਾਂ ਵੱਡੇ-ਵੱਡੇ ਘਰ ਹੀ ਮੁੱਲ ਲੈ ਸਕਦਾ। ਇਹ ਨੰਗ ਭਲਾ ਕਿੱਥੋਂ ਲੈ ਲਊ? ਸਾਲਾ ਨੰਗ ਮੁਲੰਮਾ ਚੜ੍ਹਾ ਕੇ ਪਿਆ ਲੋਕਾਂ ਨੂੰ ਦੁਖੀ ਕਰਦਾ।" ਨਿੱਕੇ ਦੀ ਚੌਂਕੜੀ ਉੱਪਰ ਨਿੱਕੇ ਨਿਆਣਿਆਂ ਦੀ ਭੀੜ ਦੀਆਂ ਗੱਲਾਂ ਸ਼ਾਇਦ ਪਿੰਡ ਵਿਚਲੇ ਧੂੰਏਂ 'ਤੇ ਪੁੱਜ ਗਈਆਂ ਸਨ। "ਸਿਉਣਾ ਹੋ ਹੀ ਨਹੀਂ ਸਕਦਾ," ਲੰਮਾ ਬੁੱਢਾ ਕਹਿ ਸਕਦਾ ਸੀ। "ਸਿਉਣਾ ਤਾਂ ਭਲਿਓ ਲੋਕੋ ਪਿੰਡ ਮਾਰਿਆਂ ਨਹੀਂ ਮਿਲਦਾ, ਰਾਜਿਆਂ ਰਾਣਿਆਂ ਦੇ ਘਰੋਂ ਮਿਲ ਸਕਦਾ। ਇਹ ਸਾਲਾ ਦੰਦਾਂ 'ਚ ਕਿਵੇਂ ਲੁਆ ਲਊਗਾ? ਇਹ ਪਿੱਤਲ ਦੀਆਂ ਮੇਖਾਂ ਲੁਆਈ ਫਿਰਦਾ। ਨਾਲੇ ਸੋਨਾ ਤਾਂ ਪੋਲੇ ਘਾਹ ਵਰਗਾ ਹੁੰਦਾ, ਆਰ-ਪਾਰ ਲੰਘ ਹੀ ਨਹੀਂ ਸਕਦਾ।" ਹਰ ਬੁੱਢਾ ਬੰਦਾ ਆਪਣਾ-ਆਪਣਾ ਅੰਦਾਜ਼ ਦੱਸ ਰਿਹਾ ਸੀ। "ਪਰ ਮੈਂ ਸ਼ਰਤ ਕਰ ਸਕਦਾਂ, ਇਹ ਸਿਉਣਾ।" ਇੱਕ ਬੰਦਾ ਜ਼ਿੱਦ ਫੜੀ ਬੈਠਾ ਸੀ। "ਫੇਰ ਪਤਾ ਕਿਵੇਂ ਲੱਗੇ? ਪਰਖੂ ਕਿਹੜਾ? ਸੁਨਿਆਰਾ ਹੀ ਪਰਖ ਸਕਦਾ।" "ਸੁਨਿਆਰਾ ਵੀ ਸ਼ਹਿਰ ਦਾ? ਆਪਣੇ ਪਿੰਡ ਵਾਲਾ ਰੌਣਕੀ ਸੁਨਿਆਰਾ ਵੀ ਤਾਂ ਪਰਖ ਸਕਦਾ। ਉਹ ਤਾਂ ਭੈੜਿਆ ਸਾਰਾ ਦਿਨ ਘਾਹ ਖੋਦਦਾ ਰਹਿੰਦਾ, ਭਲਾ ਸੋਨਾ ਕਿਵੇਂ ਪਰਖ ਦੇਊ?"
ਜਦੋਂ ਕੋਈ ਟੂਮ-ਛੱਲਾ ਈ ਨਹੀਂ ਬਣਾਉਂਦਾ ਤਾਂ ਉਹਨੇ ਗ਼ਰੀਬ ਨੇ ਘਾਹ ਈ ਖੋਤਣਾ ਹੋਇਆ। ਸੋਨਾ ਪਰਖਣ ਲਈ ਤਾਂ ਉਹਦੇ ਕੋਲ ਕਸਵੱਟੀ ਹੋਊ, ਉਹ ਤਾਂ ਨਹੀਂ ਘਾਹ ਖੋਤਦੀ?" "ਉਹ ਕੀ ਹੁੰਦੀ?" "ਇੱਕ ਪੱਥਰ ਜਿਹਾ ਹੁੰਦਾ, ਸੋਨੇ ਨੂੰ ਘਸਾ ਕੇ ਪਤਾ ਲੱਗ ਜਾਂਦਾ।" "ਫੇਰ ਤਾਂ ਉਹਦੇ ਕੋਲ ਹੋਣੀ ਹੀ ਚਾਹੀਦੀ ਐ। ਤੀਹ ਵਰ੍ਹੇ ਹੋਏ ਰੌਣਕੀ ਨੇ ਸ਼ਾਹਾਂ ਦੀਆਂ ਟੂਮਾਂ ਬਣਾਈਆਂ ਸਨ। ਸਾਲਾ ਵਿੱਚੋਂ ਪਿੱਤਲ-ਪੱਤੀਆਂ ਈ ਖਾ ਗਿਆ ਸੀ। ਸ਼ਾਹਾਂ ਨੇ ਫੇਰ ਚੂਕਣਾ ਵੀ ਤੋੜਤਾ ਸੀ ਨਾ। ਹੁਣ ਉੱਖੜੇ ਮੰਜੇ ਵਾਂਗ ਵੀ ਤਾਂ ਉਹੀ ਤੁਰਦੈ। ਮੈਂ ਲਿਆਵਾਂ ਸੱਦ ਕੇ?" "ਜਾ ਲਿਆ ਤੇ ਮੈਂ ਲਿਆਉਣਾ ਨਿੱਕੇ ਨੂੰ।" ਚਤਰੂ ਨੇ ਉੱਠ ਕੇ ਚਾਦਰ ਝਾੜਦਿਆਂ ਕਿਹਾ। ਦੋਵੇਂ ਤੁਰ ਗਏ। ਸਾਰੇ ਚੁੱਪ ਸਨ। ਧੂੰਏਂ ਦੇ ਸੇਕ ਵਿੱਚ ਬੈਠੇ ਤੇ ਅੱਖਾਂ ਦਾ ਕੌੜਾ ਪਾਣੀ ਕੱਢ ਕੇ ਪਤਾ ਨਹੀਂ ਕੀ ਸੋਚ ਰਹੇ ਸਨ। ਸਵੇਰ ਦੀਆਂ ਧੁੱਪਾਂ ਬਨੇਰਿਆਂ ਤੋਂ ਉੱਤਰ ਧਰਤੀ ਦੇ ਨੇੜੇ ਪੁੱਜ ਰਹੀਆਂ ਸਨ। ਸੁੰਨੀਆਂ ਗਲੀਆਂ ਵਿੱਚੋਂ ਆਵਾਜਾਈ ਸ਼ੁਰੂ ਹੋ ਗਈ ਸੀ। ਕਈ ਬੰਦੇ ਗੰਨਿਆਂ ਤੋਂ ਸਣ ਕੱਢਦੇ ਧੂੰਏਂ ਵੱਲ ਆ ਰਹੇ ਸਨ। ਘਰਾਂ ਦੇ ਵਿਹੜਿਆਂ ਵਿੱਚ ਪਸ਼ੂ ਰੰਭ ਰਹੇ ਸਨ, ਇੱਕ ਦੂਜੇ ਦੇ ਸਿੰਗ ਮਾਰ ਰਹੇ ਸਨ। ਸ਼ਾਇਦ ਸੋਨੇ ਦੀ ਪਰਖ ਦੀ ਗੱਲ ਸਾਰੇ ਪਿੰਡ ਵਿੱਚ ਧੂੰਏਂ ਵਾਂਗ ਫਿਰ ਗਈ ਸੀ। ਧੂੰਏਂ ਦੇ ਦੁਆਲੇ ਸਾਰੇ ਪਿੰਡ ਦੀ ਭੀੜ ਜਮ੍ਹਾਂ ਸੀ ਤੇ ਔਰਤਾਂ ਛੱਤਾਂ ਉੱਤੇ ਬੈਠੀਆਂ ਵੇਖ ਰਹੀਆਂ ਸਨ। ਨਿੱਕਾ ਆ ਚੁੱਕਿਆ ਸੀ ਤੇ ਰੌਣਕੀ ਸੁਨਿਆਰਾ ਵੀ। ਲਾ ਕੇ ਚਿੱਟਿਆਂ ਦੰਦਾਂ ਵਿੱਚ ਮੇਖਾਂ ਤੇ ਮੌਜ ਸੁਨਿਆਰਾ ਲੈ ਗਿਆ, ਕਿਸੇ ਨੇ ਕਿਹਾ। "ਕੰਜਰਾ, ਛੱਤਾਂ 'ਤੇ ਬੁੱਢੀਆਂ ਬੈਠੀਆਂ, ਸ਼ਰਮ ਕਰ।" ਇੱਕ ਨੇ ਪਹਿਲੇ ਨੂੰ ਹੁੱਝ ਜਿਹੀ ਮਾਰੀ। "ਓਏ, ਤੇਰਾ ਪਰਖ ਕਰਨ ਵਾਲਾ ਝੁਰਲੂ ਤਾਂ ਠੀਕ ਐ? ਊਂ ਤਾਂ ਇਹ ਵੀ ਰੌਣਕੀ ਵਾਂਗੂੰ ਬੇਰੌਣਕ ਹੋਇਆ ਲੱਗਦੈ।" "ਬੁੱਢਾ ਹੋ ਕੇ ਸਾਰਾ ਕੁਝ ਈ ਬੇਰੌਣਕ ਹੋ ਜਾਂਦੈ, ਜੁਆਨੀ ਦੀ ਰੀਸ ਨਹੀਂ।" "ਜੁਆਨੀ ਦੀਆਂ ਕੀ ਗੱਲਾਂ, ਆਈ ਜੁਆਨੀ ਝੱਲ ਮਸਤਾਨੀ ਮੋਢਿਆਂ ਉੱਤੋਂ ਦੀ ਥੁੱਕਦੀ। ਜੁਆਨੀ 'ਚ ਬੰਦਾ ਬੰਦੇ ਨੂੰ ਬੰਦਾ ਨਹੀਂ ਗਿਣਦਾ। ਤੂੰ ਕਿਹੜਾ ਗਿਣਦਾ ਸੀ?" "ਮੇਰੀ ਕੀ ਗੱਲ ਐ, ਜੁਆਨੀ 'ਚ ਤਾਂ ਭੇਡ ਦਾ ਲੇਲਾ ਨਹੀਂ ਮਾਣ।" "ਓਏ, ਕਿਉਂ ਜੱਭ-ਜੱਭ ਮਾਰਨ ਲੱਗ ਪਏ, ਕੰਮ ਦੀ ਗੱਲ ਤਾਂ ਕਰੋ। ਲੈ ਬਈ ਨਿੱਕਿਆ, ਕੰਨ ਦੀ ਇੱਕ ਮੁੰਦਰ ਲਾਹ ਦੇ।" "ਇੱਕ ਛਾਪ ਵੀ ਲਾਹ ਦੇ।" "ਦੰਦ ਦੀ ਮੇਖ ਕਿਵੇਂ ਕੱਢੋਗੀ?" "ਤੇ ਦੰਦ ਦਾ ਪੋਪਲਾ ਵੀ।" "ਓਏ ਜਹਾਨਾਂ, ਕਿਉਂ ਮਗਜ਼ਮਾਰੀ ਕਰਦੇ ਓ, ਇੱਕ ਨਗ ਪਰਖ ਲਓ, ਆਪੇ ਸਾਰੀਆਂ ਚੀਜ਼ਾਂ ਦੀ ਪਰਖ ਹੋਜੂ।" "ਇਹ ਵੀ ਗੱਲ ਠੀਕ ਐ। ਲੈ ਵੀ ਨਿੱਕਿਆ ਸਿਆਂ, ਤਾਂ ਚੀਚੀ ਦੀ ਛਾਪ ਲਾਹ ਦੇ।" ਨਿੱਕੇ ਨੇ ਹੱਥ ਸਿੱਧਾ ਕੀਤਾ। ਬਨੇਰੇ 'ਤੇ ਦੀਵਾਲੀ ਦੀ ਰਾਤ ਨੂੰ ਜਗਦੇ ਦੀਵਿਆਂ ਵਾਂਗ ਉਂਗਲਾਂ 'ਚ ਮੁੰਦੀਆਂ ਜਗ ਰਹੀਆਂ ਸਨ। ਸ਼ਾਇਦ ਬਹੁਤ ਸਾਰਿਆਂ ਦੇ ਕਲੇਜੇ ਰੁੱਗ ਭਰਿਆ ਗਿਆ ਸੀ। ਬਿੰਦ ਦੀ ਬਿੰਦ ਲੱਗਿਆ ਨਿੱਕਾ ਨੰਗ ਮਾਪਿਆਂ ਦਾ ਅਵਾਰਾ ਮੁੰਡਾ ਨਹੀਂ ਸਗੋਂ ਨਾਲ ਦੇ ਪਿੰਡ ਵਾਲੇ ਸ਼ਾਹਾਂ ਦਾ ਮੁੰਡਾ ਜਗਨਾ ਕਰਾੜ ਸੀ। ਇੱਕ ਚੁੱਪ ਤਣ ਗਈ। ਸਾਹ ਹੀ ਰੁਕ ਗਿਆ ਸੀ। ਰੌਣਕ ਨੇ ਕਸਵੱਟੀ ਉੱਪਰ ਮੁੰਦੀ ਘਸਾਈ। ਮੁੰਦੀ ਟੁੱਟਦੇ ਤਾਰੇ ਦੀ ਮੱਧਮ ਲਕੀਰ ਕਾਲੇ ਅਸਮਾਨ 'ਚ ਛੱਡਦੇ ਵਾਂਗ ਕਾਲੀ ਕਸਵੱਟੀ ਦੇ ਪਿੰਡੇ ਉੱਪਰ ਤਾਰ ਵਰਗੀ ਲਕੀਰ ਛੱਡ ਗਈ, ਰੇਸ਼ਮ ਦੀ ਸੁਨਹਿਰੀ ਤਾਰ ਵਾਂਗ।
ਇੱਕ ਹੀ ਵਾਰ ਚਰਚਾ ਹੋਈ। ਸ਼ਾਇਦ ਸਾਰੇ ਦੇ ਸਾਰੇ ਇੱਕ ਦੂਜੇ ਦੇ ਕੰਨ 'ਚ ਕੁਝ ਕਹਿ ਰਹੇ ਸਨ। "ਅਸਲੀ ਐ, ਨਿਖਾਲਕ ਸੋਨਾ।" ਸੁਨਾਰੇ ਨੇ ਚੀਕ ਜਿਹੀ ਮਾਰੀ। "ਬਈ ਬੱਲੇ ਬਈ, ਕੌਤਕ ਐ ਕੌਤਕ। ਪਰ ਇਹ ਐਨਾ ਸੋਨਾ ਲੈ ਕਿੱਥੋਂ ਆਇਆ? ਰਾਜੇ ਨੇ ਇਨਾਮ ਦਿੱਤਾ ਹੋਊ। ਰਾਜਾ ਤਾਂ ਪਿੰਡੇ ਦੀ ਮੈਲ ਨਹੀਂ ਦਿੰਦਾ। ਇਹ ਸਾਲਾ ਕਿਤੋਂ ਡਾਕਾ ਨਾ ਮਾਰ ਲਿਆਇਆ ਹੋਵੇ। ਡਾਕਾ ਮਾਰਨ ਵਾਸਤੇ ਤਾਂ ਗਿਆਰਾਂ ਗੋਲੀ ਦੀ ਰਾਈਫਲ ਚਾਹੀਦੀ ਐ। ਕਿਤੇ ਰਾਜੇ ਦੀ ਫੌਜ 'ਚੋਂ ਤਾਂ ਨਹੀਂ ਲੈ ਕੇ ਭੱਜ ਗਿਆ ਹੋਵੇ? ਭੱਜਿਆ ਹੁੰਦਾ ਤਾਂ ਭਗੌੜਾ ਕਰਾਰ ਦੇ ਦਿੱਤਾ ਜਾਂਦਾ ਤੇ ਰਾਜੇ ਦੀਆਂ ਜੀਪਾਂ ਸਾਰੇ ਪਿੰਡ 'ਚ ਖੌਰੂ ਪਾ ਦਿੰਦੀਆਂ। ਭਾਈ ਇਹ ਜਦੋਂ ਦਾ ਜੰਮਿਆ, ਕੋਈ ਨਾ ਕੋਈ ਕੌਤਕ ਕਰਦਾ, ਖ਼ਬਰੇ ਕੀ ਮੰਤਰ ਮਾਰੀ ਫਿਰਦਾ, ਜੇਬਾਂ ਵੀ ਤਾਂ ਨੋਟਾਂ ਨਾਲ ਭਰੀ ਰੱਖਦੈ। ਸਾਲੇ ਦੇ ਰੰਗ-ਬਰੰਗੇ ਰੁਮਾਲ ਹੀ ਨਹੀਂ ਝੱਲੇ ਜਾਂਦੇ। ਜ਼ਰੂਰ ਕੋਈ ਗਿੱਦੜ-ਸਿੰਗੀ ਹੱਥ ਆਈ ਐ।" ਲੋਕਾਂ ਨੂੰ ਲੱਖਣ ਲਾਂਦਿਆਂ ਛੱਡ ਨਿੱਕਾ ਫਿਰ ਪਿੰਡੋਂ ਅਲੋਪ ਹੋ ਗਿਆ। ਦਰਵਾਜ਼ੇ ਨੂੰ ਬਿੱਲੇ ਦੇ ਸਿਰ ਜਿੱਡਾ ਜਿੰਦਰਾ ਮਾਰ ਮਦਾਰੀ ਦੇ ਪੈਸੇ ਵਾਂਗ ਛਾਈਂ-ਮਾਈਂ ਹੋ ਗਿਆ ਸੀ। ਨਿੱਕਾ ਕਿਹੜੀਆਂ ਕੂਟਾਂ ਚੜ੍ਹ ਗਿਆ ਸੀ, ਕਿਸੇ ਨੂੰ ਖ਼ਬਰ ਨਹੀਂ। ਫੇਰ ਹੌਲੀ-ਹੌਲੀ ਨਿੱਕੇ ਦੀਆਂ ਗੱਲਾਂ ਮੁੱਕ ਗਈਆਂ। ਨਿੱਕਾ ਜਿਵੇਂ ਭੁੱਲੀ-ਵਿਸਰੀ ਯਾਦ ਬਣ ਗਿਆ। ਗੱਲ ਸ਼ਾਇਦ ਭਾਂਬੜ ਵਾਂਗ ਮੱਚੀ ਸੀ, ਹਵਾ ਵਾਂਗ ਸਾਰੇ ਪਿੰਡ ਵਿੱਚ ਫੈਲ ਗਈ ਸੀ। ਨਿੱਕਾ ਇੱਕ ਜੁਆਨ ਕੁੜੀ ਲੈ ਆਇਆ ਸੀ। ਕੁੜੀ ਦਾ ਨਾਂ ਸੀ ਸੁੰਦਰੀ ਤੇ ਉਹ ਸੀ ਵੀ ਸੁੰਦਰੀ, ਆਪਣੇ ਨਾਂ ਵਾਂਗਰ ਸੁੰਦਰ। ਨਿੱਕੇ ਦੇ ਘਰ ਜਿਵੇਂ ਚਾਨਣ ਹੋ ਗਿਆ ਸੀ। ਨਿੱਕੇ ਦਾ ਸੁੰਨ-ਮਸੁੰਨਾ ਆਦੀ ਛੜਿਆਂ ਦਾ ਘਰ ਰੌਣਕਾਂ ਨਾਲ ਭਰ ਗਿਆ ਸੀ। ਵਰ੍ਹਿਆਂ ਤੋਂ ਉਦਾਸ ਤੇ ਸੁੰਨਾ-ਸੁੰਨਾ ਝਾਕਦੀਆਂ ਕੰਧਾਂ ਜਿਵੇਂ ਹੱਸਣ ਲੱਗ ਪਈਆਂ ਸਨ। ਨਿੱਕੇ ਦੇ ਘਰ ਭੀੜ ਜਮ੍ਹਾਂ ਹੋ ਗਈ ਸੀ। "ਵੇ ਕੌਤਕਿਆ, ਕਿੱਥੋਂ ਕਿਸੇ ਦੀ ਧੀ-ਧਿਆਣੀ ਭਜਾ ਲਿਆਇਆਂ? ਵੇਖ ਨੀ ਸੋਹਣੀ ਕਿੰਨੀ ਐ। ਬਾਹਲੀ ਛੈਲ ਐ, ਨਜ਼ਰ ਲੱਗਦੀ ਐ।" ਇੱਕ ਔਰਤ ਨੇ ਥੁੱਕਦਿਆਂ ਕਿਹਾ। ਸੁੰਦਰੀ ਮਸਾਂ ਬਾਰਾਂ ਕੁ ਸਾਲ ਦੀ ਸੀ। ਵੱਡੀ ਨਾ ਛੋਟੀ, ਪਰ ਸਰੀਰੋਂ ਲੰਮੀ-ਲੰਝੀ ਸੀ ਤੇ ਬੂਰ 'ਤੇ ਆਈ ਬੇਰੀ ਵਾਂਗ ਛੇਤੀ ਹੀ ਫੁੱਟਦੀ ਲੱਗਦੀ ਸੀ। ਉਸ ਦੀ ਠੋਡੀ 'ਚ ਟੋਆ ਪੈਂਦਾ ਸੀ। ਅੱਖਾਂ ਕਾਲੀਆਂ ਸਨ, ਪਰ ਮੋਟੀਆਂ, ਜਿਨ੍ਹਾਂ ਨੂੰ ਕਾਲੇ ਲੰਮੇ ਤੇ ਸੰਘਣੇ ਝਿੰਮਣਾਂ ਨੇ ਢਕਿਆ ਨਹੀਂ, ਸ਼ਿੰਗਾਰ ਰੱਖਿਆ ਸੀ। ਮੱਥਾ ਚੌੜਾ ਤੇ ਦੰਦ ਅਨਾਰਾਂ ਦੇ ਦਾਣੇ ਸਨ। ਉਹ ਸੰਗਦੀ, ਮੁਸਕਾਂਦੀ ਤੇ ਸਿਰ ਝੁਕਾਂਦੀ ਸੀ। "ਨਾ ਵੇ ਚੰਦਰਿਆ, ਛੋਟੀ ਐ, ਮੋੜ ਦੇ ਮਾਪਿਆਂ ਨੂੰ। ਕੱਚਾ ਚੂਹਾ ਵੇਲ ਨਾਲੋਂ ਤੋੜ ਲਈਏ ਤਾਂ ਪਾਣੀ ਨਿਕਲਦੈ, ਪਤਾ ਨਹੀਂ ਮਾਪਿਆਂ ਦਾ ਕੀ ਹਾਲ ਹੋਊ। ਚੰਦਰਿਆ, ਉਮਰ ਖਾਈ ਬੈਠਾਂ, ਇਹ ਪਾਪ ਨਾ ਕਰ। ਥੋੜ੍ਹੀ ਹੋਰ ਵੱਡੀ ਹੁੰਦੀ ਤਾਂ ਉਹ ਜਾਣੇ। "ਪਰ ਚਾਚੀ, ਮੇਰੀ ਤਾਂ ਇਹ ਧੀ ਐ।" ਨਿੱਕੇ ਨੇ ਅਚਾਨਕ ਹੀ ਬੋਲ ਕੇ ਸਾਰਿਆਂ ਦੇ ਹੱਥਾਂ ਦੇ ਤੋਤੇ ਉਡਾ ਦਿੱਤੇ। ਸੁੰਦਰੀ ਨਿੱਕੇ ਦੇ ਕੋਲ ਮੰਜੇ ਦੀ ਬਾਹੀ 'ਤੇ ਆ ਬੈਠੀ ਤੇ ਨਿੱਕੇ ਦਾ ਸਹਿਜੇ ਹੀ ਸੁੰਦਰੀ ਦੇ ਸਿਰ 'ਤੇ ਹੱਥ ਟੇਕਿਆ।
ਸਾਰਿਆਂ ਦੇ ਦੰਦ ਜੁੜ ਗਏ, ਜੀਭ ਟਾਕੀ ਗਈ, ਜਿਵੇਂ ਗੱਲ ਹੱਟ ਗਈ। ਬਿੰਦ ਦੀ ਬਿੰਦ ਲੱਗਿਆ ਕੌਤਕੀ ਨਿੱਕਾ ਆਦੀ ਛੜਾ ਛਟਾਂਕ ਲੁੱਚਾ ਲਫੰਗਾ ਤਾਂ ਕੋਈ ਸਾਧੂ ਮਹਾਤਮਾ ਸੀ। ਨਿੱਕੇ ਦੀ ਕੁੱਛੜ 'ਚ ਸੁੰਦਰੀ ਧੀ ਹੀ ਤਾਂ ਲੱਗ ਰਹੀ ਸੀ। "ਪਰ ਤੂੰ ਲਿਆਇਆ ਕਿੱਥੋਂ ਐਂ?" "ਕਸਾਈ ਕੋਲੋਂ ਛੁਡਾ ਕੇ।" ਨਿੱਕੇ ਨੇ ਥੋੜ੍ਹਾ ਉਦਾਸ ਹੋ ਕੇ ਕਿਹਾ। ਬਿੰਦ ਦੀ ਬਿੰਦ ਉਸ ਦਾ ਬੁਝਿਆ ਜਿਹਾ ਚਿਹਰਾ ਹੋਰ ਵੀ ਬੁਝ ਗਿਆ, ਜਿਵੇਂ ਦੀਵੇ 'ਤੇ ਫੂਕ ਵੱਜ ਜਾਂਦੀ ਹੈ, ਪਰ ਚੁੱਪ ਹੀ ਰਿਹਾ, ਜਿਵੇਂ ਉਹ ਕੁਝ ਦੱਸਦਾ-ਦੱਸਦਾ ਟਾਲ ਕਰ ਗਿਆ ਹੋਵੇ। ਵੱਡਿਆਂ, ਛੋਟਿਆਂ, ਬੁੱਢਿਆਂ, ਗੱਭਰੂਆਂ ਵਿੱਚ ਬਹੁਤ ਦਿਨ ਸੁੰਦਰੀ ਦੀਆਂ ਗੱਲਾਂ ਚੱਲਦੀਆਂ ਰਹੀਆਂ ਸਨ। ਮੁੱਛ-ਫੁੱਟ ਗੱਭਰੂ ਨਿੱਕੇ ਦੇ ਬਾਰ ਮੂਹਰੋਂ ਖੰਗੂਰਾ ਮਾਰ-ਮਾਰ ਲੰਘਣ ਲੱਗ ਪਏ ਸਨ। ਪਰ ਨਿੱਕਾ ਬੰਦਾ ਸਖ਼ਤ ਸੀ। ਪਿੰਡ ਵਿੱਚ ਉਸ ਦੀ ਕੋਈ ਵੀ ਬੁਰਾਈ ਨਹੀਂ ਸੀ। ਲੋਕ ਕਹਿੰਦੇ ਸਨ, ਉਹ ਤਾਂ ਕੋਈ ਫ਼ਕੀਰ ਸੀ, ਕੋਈ ਜਤੀ-ਸਤੀ ਸਾਧੂ ਜਿਸ ਨੇ ਕਦੀ ਜਲਧਾਰਾ ਵੀ ਕੀਤਾ ਸੀ। ਦੂਜਿਆਂ ਮੁੰਡਿਆਂ ਵਾਂਗ ਨਿੱਕੇ ਦੇ ਸਿਰੋਂ ਵੀ ਕੂਕਦੀ ਜਵਾਨੀ ਲੰਘੀ ਸੀ ਤੇ ਜੇਠ-ਹਾੜ੍ਹ ਦੀ ਤਿੱਖੜ ਦੁਪਹਿਰ ਵਾਂਗ ਜਵਾਨੀ ਮਘੀ ਸੀ। ਪਰ ਨਿੱਕੇ ਦਾ ਈਮਾਨ ਡੋਲਿਆ ਸੀ। ਨਾ ਨਿੱਕੇ ਨੇ ਕੋਈ ਗ਼ਲਤੀ ਕੀਤੀ ਸੀ, ਜਿਵੇਂ ਕਿਸੇ ਨੂੰ ਸੈਨਤ ਮਾਰੀ ਸੀ, ਨਾ ਪਾਸਿਓਂ ਲੰਘਦੀ ਕੁੜੀ-ਕੱਤਰੀ ਨੂੰ ਟੋਕ, ਜਿਵੇਂ ਉਸ ਨੇ ਜਵਾਨੀ ਦੀ ਤਪਦੀ ਦੁਪਹਿਰ ਜੀਭ ਦੰਦਾਂ ਥੱਲੇ ਦੇ ਕੇ ਲੰਘਾ ਲਈ ਸੀ, ਸੌ ਕੇ ਵੀਹਾਂ ਲਈ ਸੀ ਤੇ ਹੁਣ ਤਾਂ ਪੂਰੀ ਤਰ੍ਹਾਂ ਪਰਛਾਵੇਂ ਢਲ ਗਏ ਸਨ। ਨਿੱਕੇ ਦੀ ਦਾੜ੍ਹੀ ਕਾਲੀ ਤੋਂ ਅੱਧ-ਬੱਗੀ ਹੋ ਚੁੱਕੀ ਸੀ ਤੇ ਪਤਲਾ ਸਰੀਰ ਸੁੱਕ ਕੇ ਟਾਂਡਾ ਜਿਹਾ ਬਣ ਗਿਆ ਸੀ। ਮਸਾਂ ਪਾਈਏ ਕੁ ਦਾ ਬੰਦਾ ਲੱਗਦਾ ਸੀ। ਨਿੱਕਾ ਜਵਾਨ ਹੁੰਦਾ ਕਹਿਣ ਲੱਗ ਪਿਆ ਸੀ, "ਦੇਸ ਚੋਰੀ ਪਰਦੇਸ ਭਿੱਛਿਆ।" ਲੋਕ ਸ਼ੱਕ ਜ਼ਰੂਰ ਕਰਦੇ ਸਨ ਕਿ ਪਿੰਡੋਂ ਬਾਹਰ ਪਤਾ ਨਹੀਂ ਉਹ ਕੀ-ਕੀ ਅਪਰਾਧ ਕਰਦਾ ਸੀ, ਪਰ ਕੋਈ ਦਾਅਵੇ ਨਾਲ ਉਂਗਲ ਨਹੀਂ ਧਰ ਸਕਦਾ ਸੀ। ਨਿੱਕੇ ਦੇ ਚਾਲ-ਚੱਲਣ ਨੂੰ ਨਿੰਦ ਨਹੀਂ ਸਕਦਾ ਸੀ। ਪਰ ਲੋਕ ਇਹ ਮੰਨਦੇ ਸਨ ਕਿ ਨਿੱਕਾ ਮਾਇਆ ਦਾ ਲੋਭੀ ਸੀ। ਮਾਇਆ ਲਈ ਤਾਂ ਉਹ ਪ੍ਰਾਣ ਤਿਆਗਦਾ ਸੀ। ਰਤੇ ਪੈਸੇ ਲਈ ਮਰਨ-ਮਾਰਨ ਮੁੰਡ ਲੈਂਦਾ ਸੀ। ਹੱਥ ਵਿੱਚ ਆਇਆ ਪੈਸਾ ਉਹ ਛੱਡਦਾ ਨਹੀਂ ਸੀ। ਉਸ ਦਾ ਮੁਰਚੇ ਕੋਲੋਂ ਹੱਥ ਵੱਢਿਆ ਜਾ ਸਕਦਾ ਸੀ, ਸ਼ਾਇਦ ਤਾਂ ਹੀ ਉਹ ਪੈਸੇ 'ਚ ਖੇਡਦਾ ਸੀ। ਸੋਨੇ ਨਾਲ ਉਹ ਜੜਿਆ ਤੇ ਮੜ੍ਹਿਆ ਪਿਆ ਸੀ ਤੇ ਨੋਟਾਂ ਨਾਲ ਉਸ ਦੀਆਂ ਜੇਬਾਂ ਭਰੀਆਂ ਰਹਿੰਦੀਆਂ ਸਨ। ਵਿੱਚ-ਵਿੱਚ ਗੱਲਾਂ ਚੱਲਦੀਆਂ ਸਨ, ਨਿੱਕੇ ਨੇ ਆਪਣੇ ਅੰਦਰ ਕਈ ਘੜੇ ਮਾਇਆ ਨਾਲ ਭਰ ਕੇ ਦੱਬ ਰੱਖੇ ਸਨ। ਕਈ ਕਹਿੰਦੇ ਸਨ, ਉਹ ਘੜੇ ਨਹੀਂ ਮੱਟੀਆਂ ਸਨ, ਜਿਨ੍ਹਾਂ ਮੱਟੀਆਂ ਉੱਪਰ ਕਾਲਾ ਨਾਗ ਪਹਿਰਾ ਵੀ ਦਿੰਦਾ ਸੀ। ਕਈ ਬੰਦਿਆਂ ਤਾਂ ਮੰਨ ਲਿਆ ਸੀ, ਕਿਉਂਕਿ ਨਿੱਕੇ ਨੇ ਕਈ ਵਰ੍ਹੇ ਪਹਿਲਾਂ ਘੜਸ਼ੀਏ ਘੁਮਿਆਰ ਤੋਂ ਮੱਟੀਆਂ ਖ਼ਰੀਦੀਆਂ ਸਨ, ਜਿਨ੍ਹਾਂ ਵਿੱਚ ਪਾਣੀ ਕਦੇ ਨਹੀਂ ਭਰਿਆ ਸੀ ਤੇ ਉਹ ਮੱਟੀਆਂ ਸੁੰਨੇ ਘੜੇ ਦੇਖਣ ਨੂੰ ਨਹੀਂ ਮਿਲਦੀਆਂ ਸਨ। ਸ਼ਾਇਦ ਉਹ ਮੱਟੀਆਂ ਮਾਇਆ ਨਾਲ ਭਰ ਕੇ ਅੰਦਰ ਦੱਬ ਰੱਖੀਆਂ ਸਨ, ਪਰ ਉਸ ਨੂੰ ਇਤਨੀ ਮਾਇਆ ਕਿੱਥੋਂ ਮਿਲੀ? ਇਸ ਗੱਲ ਦਾ ਜਵਾਬ ਕਿਸੇ ਪਾਸ ਨਹੀਂ ਹੁੰਦਾ ਸੀ।
ਮੈਂ ਸੱਤਰਾਂ-ਬਹੱਤਰਾਂ ਡਰੇ ਵੱਲ ਹਾਂ। ਮੇਰੇ ਪਾਸ ਮਾਇਆ ਦਾ ਘਾਟਾ ਹੈ।" ਕਈ ਵਾਰ ਨਿੱਕਾ ਹੱਸ ਕੇ ਕਹਿੰਦਾ, ਜਦੋਂ ਕੋਈ ਪੁੱਛਦਾ ਕਿ ਉਸ ਦੀਆਂ ਜੇਬਾਂ ਮਾਇਆ ਨਾਲ ਕਿਵੇਂ ਭਰੀਆਂ ਰਹਿੰਦੀਆਂ ਹਨ। ਖੰਗੂਰਾ ਮਾਰ ਕੇ, "ਮੇਰੇ ਬਾਰ ਅੱਗੋਂ ਨਹੀਂ ਲੰਘਣਾ ਮੁੰਡਿਓ। ਮੈਂ ਪੰਜ ਪੱਤਣਾਂ ਦਾ ਤਾਰੂ ਹਾਂ। ਬਰੇਨ ਗੰਨ ਨਾਲ ਹੂੰਝ ਧਰੂੰਗਾ ਸਾਰਿਆਂ ਨੂੰ।" ਨਿੱਕੇ ਨੇ ਮੁੰਡਿਆਂ ਦੇ ਕੰਨ ਕੀਤੇ ਸਨ। ਘਰਾਂ ਦੇ ਸਿਆਣਿਆਂ ਤੇ ਇੱਜ਼ਤਦਾਰ ਬੰਦਿਆਂ ਦੇ ਕੰਨੋਂ ਵੀ ਕੱਢ ਰੱਖਿਆ ਸੀ। ਸਿਆਣੇ ਬੰਦੇ ਨਿੱਕੇ ਦੇ ਹਾਮੀ ਸਨ। ਨਿੱਕੇ ਦੇ ਘਰ ਓਪਰੇ ਬੰਦੇ ਵੀ ਆਉਣ ਲੱਗ ਪਏ ਸਨ। ਓਪਰੇ ਬੰਦੇ ਪਰਦੇਸੀ ਲੱਗਿਆ ਕਰਦੇ ਸਨ, ਦੂਰ-ਦੁਰਾਡੇ ਇਲਾਕੇ ਦੇ ਲਾਹੌਰੀ ਬੰਦੇ। ਲੰਮੀਆਂ ਮੁੱਛਾਂ, ਕੱਟੀਆਂ ਦਾੜ੍ਹੀਆਂ, ਖੱਤ ਕੱਢੇ ਹੋਏ ਕੱਟਵੇਂ ਗਲੇ ਵਾਲੇ ਕੁੜਤੇ, ਲੰਮੇ ਤੇ ਧੂਮੇ ਧੋਥੇ ਚਿੱਟੀਆਂ ਪੱਗੜੀਆਂ ਵਾਲੇ, ਜਿਨ੍ਹਾਂ ਦੇ ਕੰਨਾਂ ਵਿੱਚ ਨੱਤੀਆਂ ਤੇ ਮੁੰਦਰਾਂ ਹੁੰਦੀਆਂ ਸਨ। ਉਹ ਰਾਤ ਜਾਂ ਦੋ ਰਾਤਾਂ ਰਹਿੰਦੇ ਤੇ ਫਿਰ ਅਲੋਪ ਹੋ ਜਾਂਦੇ। ਨਿੱਕਾ ਵੀ ਨਾਲ ਹੀ ਅਲੋਪ ਹੋ ਜਾਂਦਾ। ਘਰ 'ਚੋਂ ਲੱਗਦੀ ਚਾਚੀ ਨੂੰ ਸੁੰਦਰੀ ਦੀ ਰਾਖੀ ਕਰਨ ਲਈ ਕਹਿ ਜਾਂਦਾ। ਚਾਚੀ ਵੀ ਪੈਸੇ ਦੀ ਲੋਭਣ ਸੀ। ਨਿੱਕਾ ਉਸ ਨੂੰ ਹੱਥ ਚਟਾ ਛੱਡਦਾ ਸੀ। ਚਾਚੀ ਨਿੱਕੇ ਤੋਂ ਮਗਰੋਂ ਸੁੰਦਰੀ 'ਤੇ ਪੂਰਾ ਪਹਿਰਾ ਦਿੰਦੀ ਸੀ। ਮੁੰਡਿਆਂ-ਖੁੰਡਿਆਂ ਨੂੰ ਗਲੀ 'ਚ ਖੰਘਣ ਵੀ ਨਹੀਂ ਸੀ ਦਿੰਦੀ, ਪਰ ਅੱਖ ਭਰ ਕੇ ਝਾਕਣ ਵੀ ਨਹੀਂ ਸੀ ਦਿੰਦੀ। ਸੁੰਦਰੀ ਕੱਦੂ ਦੀ ਲਗਰ ਵਾਂਗ ਤੇਜ਼ੀ ਨਾਲ ਵਧਦੀ ਜਾ ਰਹੀ ਸੀ। ਤੰਦ ਕੱਢਦੀ ਲਗਰ ਵਾਂਗ ਸੁੰਦਰੀ ਫੁੱਟਦੀ ਆ ਰਹੀ ਸੀ। ਉਸ ਦੇ ਨਕਸ਼ਾਂ 'ਤੇ ਰੂਪ ਲੋਹੜੇ ਦਾ ਚੜ੍ਹਦਾ ਵਰ੍ਹਦਾ ਲੱਗਦਾ ਸੀ। ਜਵਾਨੀ ਉਸ ਦੇ ਅੰਗ-ਅੰਗ 'ਚੋਂ ਕੂਕ ਦੇਂਦੀ ਲੱਗਦੀ ਸੀ। ਕੂਕ ਵਧ ਕੇ ਦੁਹਾਈ ਬਣਨ 'ਚ ਬਹੁਤਾ ਸਮਾਂ ਨਹੀਂ ਸੀ। ਝੀਲਾਂ ਵਾਂਗ ਭਰੀਆਂ ਤੇ ਨਿੱਤਰੀਆਂ ਅੱਖਾਂ 'ਚੋਂ ਜਵਾਨੀ ਝਲਕਾਂ ਮਾਰਨ ਲੱਗ ਪਈ ਸੀ। ਬੇਰੀ ਦੇ ਬੂਰ ਢੁਕਦਾ ਲੱਗਦਾ ਸੀ। ਸੁੰਦਰੀ ਕਦੇ-ਕਦੇ ਦਰਵਾਜ਼ੇ ਪਾਸ ਖੜ੍ਹੀ ਗਲੀ ਵੱਲ ਤੱਕਦੀ ਸੀ ਤਾਂ ਉਸ ਨੂੰ ਚੰਗਾ-ਚੰਗਾ ਲੱਗਦਾ ਸੀ ਤੇ ਕਿਸੇ ਹਾਣੀ ਮੁੰਡੇ ਨੂੰ ਤੱਕ ਕੇ ਉਸ ਦੀਆਂ ਨਜ਼ਰਾਂ ਝੁਕ ਜਾਂਦੀਆਂ ਸਨ। ਤੇ ਕਦੇ ਮੁੰਡੇ ਨੂੰ ਤੱਕਣਾ ਮਿੱਠਾ-ਮਿੱਠਾ ਲੱਗਦਾ ਸੀ, ਚਾਅ ਜਿਹਾ ਚੜ੍ਹਦਾ ਸੀ, ਮਨ ਬੇਈਮਾਨ ਹੋ ਜਾਂਦਾ ਸੀ। ਪਤਾ ਨਹੀਂ ਕਿਉਂ ਉਸ ਦਾ ਮਨ ਕਰਦਾ ਕਿ ਉਹ ਮੁੰਡਾ ਪੈਰ ਮਲ ਕੇ ਝਾਕੇ ਤੇ ਝਾਕਦਾ ਹੀ ਰਹੇ। ਕਈ ਵਾਰ ਉਸ ਨੂੰ ਵੱਡੀਆਂ ਸਵਾਤਾਂ ਭੀੜੀਆਂ-ਭੀੜੀਆਂ ਲੱਗਦੀਆਂ ਤੇ ਦਰ ਤੰਗ-ਤੰਗ ਲੱਗਦੇ। ਕਦੇ ਉਸ ਦਾ ਦਿਲ ਉੱਚੀਆਂ-ਉੱਚੀਆਂ ਕੰਧਾਂ ਉੱਪਰ ਪੱਬਾਂ ਭਾਰ ਹੋ ਕੇ ਝਾਕਣ ਨੂੰ ਦਿਲ ਕਰਦਾ। ਬਾਹਰ ਦਾ ਜਹਾਨ ਤੱਕਣ ਲਈ ਮਨ ਕੁਰਲਾ ਉੱਠਦਾ, ਜਿਵੇਂ ਉਹ ਪਿੰਜਰੇ 'ਚ ਬੰਦ ਸੀ ਤੇ ਉਸ ਦੇ ਪੰਖ ਖੁੱਲ੍ਹੀਆਂ ਹਵਾਵਾਂ 'ਚ ਖੁੱਲ੍ਹਣੇ ਚਾਹੁੰਦੇ ਸਨ। ਉਸ ਦੇ ਅੰਗ ਅੰਗੜਾਈਆਂ ਭਰਦੇ। ਉਹ ਖੜ੍ਹੀ-ਖੜੋਤੀ ਉੱਡ ਜਾਣਾ ਚਾਹੁੰਦੀ।
ਅੰਬੋ, ਮੇਰੀ ਤਾਂ ਆਹ ਕੁੜਤੀ ਵੀ ਤੰਗ ਹੋ ਗਈ।" "ਚੰਦਰੀਆਂ ਸਾਰੀਆਂ ਕੁੜਤੀਆਂ ਹੀ ਤੰਗ ਹੋ ਗਈਆਂ।" ਸੁੰਦਰੀ ਅੱਲ੍ਹੜਪੁਣੇ ਨਾਲ ਹੀ ਤਾਂ ਕਹਿੰਦੀ ਸੀ। "ਹਾਂ ਧੀਏ, ਰੁੱਤ ਨਵੇਂ ਕੱਪੜੇ ਪਾਣ ਦੀ ਆ ਗਈ।" ਅੰਬੋ ਹੱਸ ਕੇ ਕਹਿੰਦੀ ਸੀ। ਪਰ ਸੁੰਦਰੀ ਨੂੰ ਉਸ ਦੇ ਹੱਸਣ ਦੀ ਜ਼ਰੂਰਤ ਦੀ ਸਮਝ ਨਹੀਂ ਪੈਂਦੀ ਸੀ। ਉਹ ਝੂਠਾ-ਝੂਠਾ ਝਾਕਦੀ ਰਹੀ ਸੀ। "ਅੰਬੋ, ਰਾਤ ਨੂੰ ਵੱਡੀ ਰਾਤ ਤੀਕ ਨੀਂਦ ਨਹੀਂ ਆਉਂਦੀ ਤੇ ਸਵੇਰ ਜਾਗ ਨਹੀਂ ਖੁੱਲ੍ਹਦੀ।" "ਹਾਂ ਧੀਏ, ਇਸ ਉਮਰ 'ਚ ਇਸੇ ਤਰ੍ਹਾਂ ਹੀ ਹੁੰਦਾ। ਪਹਿਲਾਂ ਤਾਂ ਇਸ ਤਰ੍ਹਾਂ ਨਹੀਂ ਹੁੰਦਾ ਸੀ।" "ਉਹ ਉਮਰ ਪਹਿਲੀ ਸੀ ਤੇ ਇਹ ਇਹ ਉਮਰ।" ਸ਼ਾਇਦ ਸੁੰਦਰੀ ਉਮਰ ਦਾ ਨਾਂ ਪੁੱਛ ਰਹੀ ਸੀ ਤੇ ਉਹ ਰਾਜ਼ ਪੁੱਛਣਾ ਚਾਹੁੰਦੀ ਸੀ, ਜਿਸ ਕਰਕੇ ਨੀਂਦਰ ਨਹੀਂ ਸੀ ਆਉਂਦੀ। "ਹੁਣ ਤੂੰ ਜੁਆਨ ਹੋ ਗਈ ਏਂ ਧੀਏ। ਚੰਗਾ ਸੀ ਜੁਆਨ ਨਾ ਹੁੰਦੀ, ਨੀਂਦ ਤਾਂ ਚੰਗੀ ਆਉਂਦੀ ਸੀ।" ਅੰਬੋ ਅੱਲ੍ਹੜ ਦੀ ਮੂਰਖ ਗੱਲ 'ਤੇ ਹੱਸ ਪਈ ਸੀ। ਕਈ ਵਾਰ ਸੁੰਦਰੀ ਅਕਾਸ਼ 'ਚ ਉੱਡਦੇ ਚੀਨੇ ਕਬੂਤਰ ਨੂੰ ਘੰਟਿਆਂ ਬੱਧੀ ਤੱਕਦੀ ਰਹਿੰਦੀ ਤੇ ਉਹ ਕਬੂਤਰ ਵੀ ਸੁੰਦਰੀ ਦੇ ਵਿਹੜੇ ਉੱਪਰ ਹੀ ਜਿਵੇਂ ਚੱਕਰ ਕੱਢਦਾ ਰਹਿੰਦਾ ਤੇ ਫਿਰ ਅਚਾਨਕ ਇੱਕ ਕਬੂਤਰੀ ਉਸ ਕਬੂਤਰ ਨਾਲ ਆ ਰਲਦੀ ਤੇ ਦੋਵੇਂ ਮਿਲ ਕੇ ਲੰਮੀ ਉਡਾਰੀ 'ਤੇ ਨਿਕਲ ਜਾਂਦੇ ਤੇ ਕਿੰਨਾ-ਕਿੰਨਾ ਚਿਰ ਪਰਤਣ ਦਾ ਨਾਂ ਹੀ ਨਾ ਲੈਂਦੇ। ਸੁੰਦਰੀ ਉਡੀਕਦੀ ਰਹਿੰਦੀ, ਤੱਕਦੀ ਰਹਿੰਦੀ। ਸੁੰਦਰੀ ਅੰਬੋ ਨਾਲ ਨਿੱਕੀਆਂ-ਨਿੱਕੀਆਂ ਗੱਲਾਂ ਕਰਦੀ ਰਹਿੰਦੀ। ਕਈ ਵਾਰ ਸੁੰਦਰੀ ਦਾ ਅੰਬੋ ਨਾਲ ਗੱਲ ਕਰਨ ਨੂੰ ਉੱਕਾ ਹੀ ਮਨ ਨਾ ਕਰਦਾ। ਉਸ ਦਾ ਦਿਲ ਕਰਦਾ ਕਿਸੇ ਹੋਰ ਨਾਲ ਗੱਲ ਕਰੇ। ਗਲੀ 'ਚੋਂ ਖੰਗੂਰਾ ਮਾਰ ਕੇ ਲੰਘਦੇ ਕਿਸੇ ਮੁੰਡੇ ਨਾਲ ਵੀ ਗੱਲ ਕਰਨ ਲਈ ਸ਼ਾਇਦ ਉਹ ਪਾਗਲ ਹੀ ਹੋ ਉੱਠਦੀ ਸੀ। ਉਹ ਦੌੜ ਕੇ ਦਰਵਾਜ਼ੇ 'ਤੇ ਪੁੱਜ ਜਾਂਦੀ ਤੇ ਕਿੰਨਾ ਹੀ ਚਿਰ ਉਹ ਸੁੰਨੀ ਗਲੀ 'ਚ ਤਰਸਦੀਆਂ ਨਜ਼ਰਾਂ ਵਿਛਾਈ ਤੱਕਦੀ ਰਹਿੰਦੀ, ਜਿਵੇਂ ਉਸ ਨੂੰ ਉਮੀਦ ਹੁੰਦੀ ਸੀ ਸੁੰਨੀ ਗਲੀ 'ਚੋਂ ਕੋਈ ਲੰਘਣ ਵਾਲਾ ਹੁੰਦਾ ਸੀ, ਪਰ ਉਦਾਸ ਜਿਹਾ ਹੋ ਕੇ ਪਰਤ ਆਉਂਦੀ। ਉਸ ਦੇ ਦਿਲ-ਦਿਮਾਗ਼ ਨੂੰ ਇੱਕ ਘੇਰ ਘੁੱਕੀ ਤੇ ਮਸਤੀ ਜਿਹੀ ਚੜ੍ਹੀ ਰਹਿੰਦੀ ਸੀ। ਅਚਾਨਕ ਉਸ ਨੂੰ ਮਹਿਸੂਸ ਹੁੰਦਾ ਸੀ, ਜਿਵੇਂ ਉਸ ਦਾ ਸੀਨਾ ਮੁੜ੍ਹਕੇ ਨਾਲ ਭਿੱਜ ਜਿਵੇਂ ਉਸ ਦਾ ਸੀਨਾ ਮੁੜ੍ਹਕੇ ਨਾਲ ਭਰ ਜਾਂਦਾ ਸੀ ਤੇ ਫਿਰ ਸਾਰੀ ਦੀ ਸਾਰੀ ਕੁੜਤੀ ਮੁੜ੍ਹਕੇ 'ਚ ਗੱਚ ਹੋ ਜਾਂਦੀ ਸੀ। ਉਸ ਦੇ ਬੁੱਲ੍ਹਾਂ ਉੱਪਰ ਹਲਕੀ ਥਰਕਣ ਹੁੰਦੀ ਸੀ ਤੇ ਫਿਰ ਉਹ ਮੰਜੇ ਉੱਪਰ ਲੇਟ ਕੇ ਲਿਟਦੀ ਰਹਿੰਦੀ ਸੀ। ਸਾਰਾ ਸਰੀਰ ਮੰਜੇ ਦੀਆਂ ਰੱਸੀਆਂ ਨਾਲ ਘਸਾਂਦੀ ਸੀ, ਜਿਵੇਂ ਉਸ ਨੂੰ ਇਹ ਚੰਗਾ ਲੱਗਦਾ ਸੀ।
ਨਿੱਕਾ ਤੇ ਉਸਦੇ ਯਾਰ ਆਏ ਸਨ। ਸ਼ਰਾਬ ਚੱਲਦੀ ਰਹਿੰਦੀ ਸੀ। ਨਿੱਕਾ ਸ਼ਰਾਬ ਜ਼ਰੂਰ ਪੀਂਦਾ ਸੀ, ਜਿਵੇਂ ਸ਼ਰਾਬ ਉਸ ਨੂੰ ਕਦੀ ਨਹੀਂ ਚੜ੍ਹਦੀ ਸੀ। ਸ਼ਰਾਬੀ ਯਾਰ ਗੱਲਾਂ ਅਜੀਬ-ਅਜੀਬ ਕਰਦੇ ਸਨ, ਜਿਨ੍ਹਾਂ ਦੀ ਸੁੰਦਰੀ ਨੂੰ ਉੱਕੀ ਸਮਝ ਨਹੀਂ ਪੈਂਦੀ ਸੀ। ਇੱਕ ਯਾਰ ਦੀਆਂ ਅੱਖਾਂ ਤੋਂ ਸੁੰਦਰੀ ਨੂੰ ਬੜਾ ਡਰ ਲੱਗਦਾ ਸੀ ਤੇ ਉਹ ਝਾਕਦਾ ਵੀ ਇਸ ਤਰ੍ਹਾਂ ਸੀ ਜਿਵੇਂ ਕੱਚੀ ਨੂੰ ਚਬਾ ਜਾਵੇਗਾ। ਪਰ ਸੁੰਦਰੀ ਨੂੰ ਸਮਝ ਨਹੀਂ ਪੈਂਦੀ ਸੀ ਕਿ ਉਸ ਨੇ ਉਸ ਦਾ ਕੀ ਚੱਕਿਆ ਚਰਾਇਆ ਸੀ। "ਬਾਪੂ।" ਸ਼ਾਇਦ ਸੁੰਦਰੀ ਨੇ ਨਿੱਕੇ ਨੂੰ ਪਹਿਲੀ ਵਾਰ ਬਾਪੂ ਕਿਹਾ ਸੀ। ਨਿੱਕੇ ਦੇ ਧੁਰੋਂ ਰੁੱਗ ਜਿਹਾ ਭਰਿਆ ਗਿਆ। ਜਿਵੇਂ ਕਿਸੇ ਨੇ ਕੁੰਡਾ ਪਾ ਕੇ ਦਿਲ ਨੂੰ ਖਿੱਚਿਆ ਸੀ। ਦਿਲ ਡੋਲ ਜਿਹਾ ਗਿਆ, ਧੁਰ ਅੰਦਰੋਂ ਕੁਝ ਹਿੱਲ ਜਿਹਾ ਗਿਆ। "ਹਾਂ ਧੀਏ।" ਕਾਫ਼ੀ ਚਿਰ ਮਗਰੋਂ ਨਿੱਕੇ ਨੇ ਕਿਹਾ ਸੀ। ਸ਼ਾਇਦ ਕਿਸੇ ਗੱਲੋਂ ਉਸ ਦਾ ਸੰਘ ਹੀ ਬੰਦ ਹੋ ਗਿਆ ਸੀ ਤੇ ਆਵਾਜ਼ ਪਾਰ ਹੀ ਨਹੀਂ ਹੋ ਸਕੀ ਸੀ। "ਇਹੋ ਜਿਹੇ ਬੰਦੇ ਨੂੰ ਘਰੇ ਨਾ ਲਿਆਇਆ ਕਰ।" "ਕਿਉਂ?" "ਮੈਨੂੰ ਇਹਦੀਆਂ ਅੱਖਾਂ ਤੋਂ ਡਰ ਲੱਗਦੈ।" ਨਿੱਕਾ ਚੁੱਪ ਵੱਟ ਗਿਆ। ਸੁੰਦਰੀ ਵੀ ਜਿਵੇਂ ਬੋਲ ਕੇ ਚੁੱਪ ਵੱਟ ਗਈ। ਹੋਰ ਅੱਗੇ ਕੁਝ ਵੀ ਕਹਿਣਾ ਜ਼ਰੂਰੀ ਨਾ ਸਮਝਿਆ। ਨਿੱਕੇ ਦੇ ਯਾਰ ਤੁਰ ਗਏ ਸਨ। ਸੁੰਦਰੀ ਨੇ ਤੱਕਿਆ ਸੀ, ਨਿੱਕਾ ਤੇ ਉਸਦੇ ਯਾਰਾਂ ਨੇ ਕਾਫ਼ੀ ਸਾਰੇ ਨੋਟ ਵੰਡੇ ਸਨ। ਚਾਂਦੀ ਦੇ ਰੁਪਈਏ ਵੀ ਸਨ। ਉਹ ਰੁਪਈਆ ਲੈ ਕੇ ਨਿੱਕਾ ਇੱਕ ਸੁੰਨੀ ਤੇ ਵੱਡੀ ਸਵਾਤ ਅੰਦਰ ਚਲਾ ਗਿਆ। ਬਹੁਤ ਦੇਰ ਮਗਰੋਂ ਬਾਹਰ ਆਇਆ ਸੀ। ਨਿੱਕਾ ਬਹੁਤ ਦਿਨਾਂ ਤੋਂ ਘਰੇ ਹੀ ਟਿਕਿਆ ਹੋਇਆ ਸੀ ਤੇ ਉਹ ਬਾਹਰ ਆ ਗਿਆ ਸੀ। ਨਾ ਤਾਂ ਉਸਦੇ ਯਾਰਾਂ ਨੇ ਫੇਰਾ ਮਾਰਿਆ ਸੀ। ਨਿੱਕਾ ਸੁੰਦਰੀ ਨੂੰ ਤੱਕਦਾ ਸੀ ਤਾਂ ਆਪਣੇ ਆਪ ਹੀ ਪਤਾ ਨਹੀਂ ਕਿਉਂ ਉਸ ਦੀਆਂ ਅੱਖਾਂ ਝੁਕ ਜਾਂਦੀਆਂ ਸਨ। ਉਹ ਸੋਚੀਂ ਪੈ ਜਾਂਦਾ ਸੀ। ਸੋਚਾਂ ਸੋਚਦਾ ਬਿਮਾਰਾਂ ਵਾਂਗ ਮੰਜੇ ਵਿੱਚ ਡੱਠਾ ਰਹਿੰਦਾ ਸੀ। ਕਦੇ-ਕਦੇ ਉਹ ਸੁੰਦਰੀ ਦੇ ਚਿਹਰੇ ਵੱਲ ਹੀ ਝਾਕਦਾ ਰਹਿੰਦਾ ਸੀ ਤੇ ਇਸ ਤਰ੍ਹਾਂ ਤੱਕਦੇ ਤੋਂ ਸੁੰਦਰੀ ਨੂੰ ਡਰ ਜਿਹਾ ਲੱਗਣ ਲੱਗ ਜਾਂਦਾ ਸੀ। ਕਈ ਵਾਰ ਇਸ ਤਰ੍ਹਾਂ ਤੱਕਦਾ ਨਿੱਕਾ ਖਿੜ-ਖਿੜ ਕੇ ਹੱਸ ਵੀ ਪੈਂਦਾ ਸੀ ਤੇ ਬਹੁਤ ਖ਼ੁਸ਼ ਨਜ਼ਰ ਆਉਣ ਲੱਗ ਪੈਂਦਾ ਸੀ। ਅਚਾਨਕ ਉਸ ਦੇ ਯਾਰ ਆ ਗਏ। "ਮੁੜ ਨਿੱਕਾ ਭਾਊ ਤੂੰ ਬੌੜਿਆ ਹੀ ਨਹੀਂ।" "ਮੁੜ ਨਿੱਕਾ ਭਾਊ ਤੂੰ ਬੌੜਿਆ ਈ ਨਹੀਂ।" ਵੱਡੇ ਲੰਮੇ ਕੱਦ ਵਾਲੇ ਯਾਰ ਨੇ ਕਿਹਾ। ਉਸ ਨੇ ਚਿੱਟੀ ਤੁਰਲੇ ਵਾਲੀ ਪਗੜੀ ਮੰਜੇ ਦੇ ਪਾਵੇ ਉੱਪਰ ਧਰ ਦਿੱਤੀ ਸੀ, ਜਿਵੇਂ ਛੋਟੇ ਸਿਰ ਉੱਪਰ ਧਰ ਦਿੱਤੀ ਹੋਵੇ। ਤੁਰਲਾ ਕਬੂਤਰ ਵਾਂਗ ਉਸੇ ਤਰ੍ਹਾਂ ਬਾਜ਼ੀ ਲਾ ਰਿਹਾ ਸੀ। "ਭਾਊ, ਐਤਕੀਂ ਦਿਲ ਈ ਨਹੀਂ ਕੀਤਾ," ਨਿੱਕੇ ਨੇ ਦੱਸਿਆ। "ਮੁੜ ਮਾੜੀਆਂ ਗੱਲਾਂ ਪਿਆ ਕਰਨੈਂ ਯਾਰ। ਭਾਊ, ਅਸਲੀ ਗੱਲ 'ਤੇ ਆ ਖਾਂ," ਦੂਜੇ ਜੋੜੀਦਾਰ ਨੇ ਕਿਹਾ। ਉਸ ਦੀਆਂ ਅੱਖਾਂ ਤੋਂ ਡਰਦੀ ਸੁੰਦਰੀ ਖੱਲੀ-ਖੂੰਜੀ ਵੜਦੀ ਫਿਰਦੀ ਸੀ, ਪਰ ਉਸ ਦੀਆਂ ਡਰਾਉਣੀਆਂ ਅੱਖਾਂ ਸੁੰਦਰੀ ਦਾ ਪਿੱਛਾ ਨਹੀਂ ਛੱਡ ਰਹੀਆਂ ਸਨ। ਸ਼ਰਾਬ ਦੀ ਬੋਤਲ ਜੜੀ ਲੱਗ ਚੁੱਕੀ ਸੀ। ਨਸ਼ਾ ਸਾਰਿਆਂ ਦੀਆਂ ਅੱਖਾਂ ਵਿੱਚ ਉਤਰ ਚੁੱਕਿਆ ਸੀ। ਲਾਲ ਦੇ ਰੱਤੇ-ਰੱਤੇ ਡੌਰੇ ਹਨੇਰੀ ਵਾਂਗ ਚੜ੍ਹ ਆਏ ਸਨ। ਵੱਡੇ ਭਾਊ ਦੇ ਘਰਾੜੇ ਜਿਹੇ ਖਰਖਰੇ ਵਰਗੇ ਹੱਥ ਬਾਰ-ਬਾਰ ਆਪਣੀ ਕਤਰੀ ਕੁਰਚਿਆਂ ਵਰਗੀ ਦਾੜ੍ਹੀ 'ਤੇ ਘਸ ਰਹੇ ਸਨ। ਸ਼ਾਇਦ ਉਹ ਇਸ ਗੱਲ।
ਸ਼ਾਇਦ ਉਹ ਗੱਲ ਕਹਿਣੀ ਚਾਹੁੰਦਾ ਸੀ, ਜਿਹੜਾ ਕਹਿਣ ਲਈ ਉਸਦਾ ਜੀਰਾ ਨਹੀਂ ਪੈਂਦਾ ਸੀ। "ਕੀ ਗੱਲ ਐ ਅਸਲੀ?" ਨਿੱਕੇ ਨੇ ਅਚਾਰ ਦੀ ਫਾੜੀ ਚੁੰਡ ਕੇ ਕਿਹਾ। ਉਸ ਨੇ ਸੁੱਕੀ ਸ਼ਰਾਬ ਦੀ ਕੌਲੀ ਅੰਦਰ ਸੁੱਟੀ ਸੀ। "ਮੁੜ ਭਾਊ ਨਿੱਕਾ ਸਿਆਂ, ਹੁਣ ਬਥੇਰੀ ਕਮਾਈ ਕਰ ਲਈ ਤੇ ਨਾਲੇ ਕਮਾਈ ਕਰਨ ਲਈ ਤਾਂ ਜਿਵੇਂ ਆਂਹਦੇ ਹੁੰਦੇ ਐ ਸਾਰੀ ਉਮਰ ਪਈ ਐ। ਇਹ ਆਪਣਾ ਭਾਊ ਐ, ਨਾ ਘਰ ਵਸਾਣਾ ਚਾਹੁੰਦੈ।" ਉਸ ਨੇ ਗੱਲ ਬੜੀ ਦੇਰ ਨਾਲ ਖ਼ਤਮ ਕੀਤੀ। "ਦਿਲ ਆ ਗਿਆ ਤਾਂ ਵਸਾ ਲੈਣਾ ਚਾਹੀਦਾ, ਇਹਦੇ 'ਚ ਭਲਾ ਸਲਾਹ ਕਰਨ ਵਾਲੀ ਕਿਹੜੀ ਗੱਲ ਐ?" ਨਿੱਕੇ ਨੇ ਕਿਹਾ। "ਤੇਰੇ ਨਾਲ ਤਾਂ ਸਲਾਹ ਕਰਨੀ ਮੁੜ ਜ਼ਰੂਰੀ ਹੈ ਨਾ?" "ਮੇਰੇ ਨਾਲ ਸਲਾਹ ਕਰਨੀ ਜ਼ਰੂਰੀ ਐ?" ਨਿੱਕਾ ਚੌਂਕ ਗਿਆ ਸੀ। "ਲਓ ਮੁੜ ਮੈਂ ਪਰ੍ਹਾਂ ਹੋ ਜਾਨਾਂ ਤੇ ਤੁਸੀਂ ਮਸ਼ਵਰਾ ਕਰ ਲਓ। ਮੈਂ ਚੁੱਲ੍ਹੇ ਦੀ ਅੱਗ 'ਚ ਦੋ ਆਲੂ ਭੁੰਨ ਲੈਨਾਂ।" ਉਹ ਠੇਡੇ ਖਾਂਦਾ ਚੌਂਕੇ ਵਿੱਚ ਪਹੁੰਚ ਗਿਆ। ਮੱਚਦੇ ਚੁੱਲ੍ਹੇ ਦੀ ਅੱਗ 'ਚ ਸੁੰਦਰੀ ਦਾ ਚਿਹਰਾ ਨਗ ਵਾਂਗ ਦਗ ਰਿਹਾ ਸੀ। ਸਵੇਰ ਦੇ ਸੂਰਜ ਵਾਂਗ ਝਾਕ ਰਿਹਾ ਸੀ। ਸ਼ਰਾਬੀ ਭਾਊ ਦਾ ਦਿਲ ਕਰ ਰਿਹਾ ਸੀ, ਸੁੰਦਰੀ ਦਾ ਮੂੰਹ ਅੰਬ ਵਾਂਗ ਚੂਸ ਜਾਏ, ਭੁੰਨੀ ਦੋਧਾ ਛੱਲੀ ਵਾਂਗ ਚੁੰਡ ਜਾਵੇ। ਮਿਸਰੀ ਦੀ ਡਲੀ ਵਾਂਗ ਮਿੱਠੀ-ਮਿੱਠੀ ਦਿਸ ਰਹੀ ਸੀ ਸੁੰਦਰੀ। ਕਬੂਤਰ ਦੇ ਬਿੱਲੀ ਵਾਂਗ ਝਾਕਣ ਵਾਂਗ ਸੁੰਦਰੀ ਦੀਆਂ ਅੱਖਾਂ ਬੰਦ ਹੋ ਗਈਆਂ। ਦਿਲ ਧੱਕ-ਧੱਕ ਕਰਨ ਲੱਗ ਪਿਆ। ਕੰਨਾਂ 'ਚੋਂ ਸੇਕ ਨਿਕਲਣ ਦੇ ਨਾਲ-ਨਾਲ ਜ਼ੋਰ-ਜ਼ੋਰ ਦੀ ਆਵਾਜ਼ਾਂ ਵੀ ਨਿਕਲਣ ਲੱਗ ਪਈਆਂ ਸਨ। ਉਹ ਭੁੱਲ ਹੀ ਗਈ ਸੀ, ਉਹ ਚੁੱਲ੍ਹੇ 'ਤੇ ਬੈਠੀ ਰੋਟੀ ਪਕਾ ਰਹੀ ਸੀ। "ਮੁੜ ਭਾਊ, ਗੱਲ ਵੇਖੀ ਭਾਲੀ ਹੋਵੇ ਖਰੇ-ਖੋਟੇ ਦੀ ਗਿਆਤ ਰਹਿੰਦੀ ਐ।" "ਯਾਰ ਤੂੰ ਸਿੱਧੀ-ਪੱਧਰੀ ਗੱਲ ਕਰ, ਵਲ ਫੇਰ ਕਿਉਂ ਪਾ ਰਿਹਾਂ?" "ਮੁੜ ਯਾਰ ਸਿੱਧੀ ਪਿਆਂ ਗੱਲ ਕਰਨਾਂ ਭਾਊ, ਬੋਲ ਨੱਡੀ ਦਾ ਕੀ ਮੁੱਲ ਕਰਨੈਂ?" ਭਾਊ ਨੇ ਗੱਲ ਇੱਕ ਹੀ ਵਾਰ ਉਗਲੱਛ ਦਿੱਤੀ। "ਭਾਊ, ਆਪਾਂ ਇਕੱਠਿਆਂ ਖਾਧਾ ਤੇ ਐਸ ਵੇਲੇ ਤੂੰ ਮੇਰੇ ਘਰ ਬੈਠੈਂ, ਨਹੀਂ ਤਾਂ ਮੈਂ ਤੈਨੂੰ ਮੁੱਲ ਦਾ ਪਤਾ ਦੱਸ ਦਿੰਦਾ। ਜੇ ਤੂੰ ਭਲੀ ਚਾਹੁੰਨਾ ਤਾਂ ਨਿਕਲ ਜਾ ਮੇਰੇ ਘਰੋਂ, ਨਹੀਂ ਤਾਂ ਬੁਰੀ ਕਰੂੰ।" ਨਿੱਕੇ ਨੇ ਕਿਹਾ। ਗੁੱਸੇ ਨਾਲ ਉਸ ਦਾ ਨਸ਼ਾ ਉੱਤਰ ਗਿਆ ਸੀ। "ਬਾਪੂ!" ਸੁੰਦਰੀ ਨੇ ਚੀਕ ਮਾਰੀ ਸੀ। ਉਸ ਦੀ ਚੀਕ ਨਿਕਲੀ ਸੀ ਤੇ ਅੱਖਾਂ ਖੁੱਲ੍ਹੀਆਂ ਸਨ, ਜਦ ਭਾਊ ਦਾ ਹੱਥ ਉਸਦੇ ਚਿਹਰੇ ਤੋਂ ਅੱਗੇ ਉਤਰਦਾ ਉਸਦੀ ਕੁੜਤੀ ਦੇ ਬਟਨ ਖੋਲ੍ਹਣ ਲੱਗ ਪਿਆ ਸੀ ਤੇ ਸੁੰਦਰੀ ਡਰਦੀ-ਕੰਬਦੀ ਚੀਕ ਮਾਰ ਉੱਠੀ ਸੀ। "ਕੁੱਤੇ ਦਿਆ ਹੱਡਾ, ਇੱਧਰ ਆ ਜਾ ਨਹੀਂ ਤਾਂ ਗੋਲੀ ਨਾਲ ਭੁੰਨ ਦਿਆਂਗਾ।" ਗੋਲੀ ਦਾ ਨਾਂ ਸੁਣ ਕੇ ਦੋਹਾਂ ਭਾਊਆਂ ਦਾ ਨਸ਼ਾ ਉੱਤਰ ਗਿਆ ਤੇ ਡਰ ਨਾਲ ਸਰੀਰ ਕੰਬ ਜਿਹਾ ਗਿਆ।